ਅੱਜ ਜੇਕਰ ਅਸੀਂ ਕਿਸੇ ਨੂੰ ਪੁੱਛੀਏ ਕਿ ਉਸ ਦੀ ਜ਼ਿੰਦਗੀ ਦਾ ਸਭ ਤੋਂ ਜ਼ਿਆਦਾ ਖਰਾਬ ਸਾਲ ਕਿਹੜਾ ਰਿਹਾ ਹੈ, ਤਾਂ ਜ਼ਿਆਦਾਤਰ ਲੋਕਾਂ ਦਾ ਜਵਾਬ ਹੋਏਗਾ ਸਾਲ ਦੋ ਹਜ਼ਾਰ ਵੀਹ ਤੇ ਸਾਲ ਦੋ ਹਜ਼ਾਰ ਇੱਕੀ, ਕਿਉਂਕਿ ਇਹਨਾਂ ਦੋਨਾਂ ਸਾਲਾਂ ਦੌਰਾਨ ਹੀ ਕਰੋਨਾ ਮਹਾਮਾਰੀ ਨੇ ਪੂਰੀ ਦੁਨੀਆ ਨੂੰ ਆਪਣੀ ਚਪੇਟ ਦੇ ਵਿੱਚ ਲੈ ਰਿਹਾ ਸੀ ਤੇ ਇਹ ਮਹਾਮਾਰੀ ਅੱਜ ਵੀ ਚੱਲ ਰਹੀ ਹੈ। ਪਰ ਜੇਕਰ ਆਪਾਂ ਹਿਸਟਰੀ ਐਕਸਪਰਟ ਦੀ ਮੰਨੀਏ ਤੇ ਇਤਿਹਾਸ ਦੇ ਪੰਨਿਆਂ ਨੂੰ ਫਰੋਲੀਏ, ਤਾਂ ਸਾਨੂੰ ਇਸ ਤੋਂ ਵੀ ਜ਼ਿਆਦਾ ਬੁਰੇ ਦੌਰ ਨਜ਼ਰ ਆਉਂਦੇ ਨੇ ਪਿਛਲੇ ਇਤਿਹਾਸ ਦੇ ਵਿੱਚ। ਇੱਕ ਵਾਰ ਜਦੋਂ ਇਹ ਚੀਜ਼ ਪੁੱਛੀ ਗਈ ਸੀ ਕਿ ਇਤਿਹਾਸ ਦਾ ਸਭ ਤੋਂ ਜ਼ਿਆਦਾ ਬੁਰਾ ਦੌਰ ਕਿਹੜਾ ਸੀ ਤੇ ਉਹ ਕਿਹੜਾ ਸਾਲ ਸੀ ਜਿਸ ਦੇ ਵਿੱਚ ਕੋਈ ਜਾਣਾ ਬਿਲਕੁਲ ਵੀ ਪਸੰਦ ਨਹੀਂ ਕਰੇਗਾ, ਤਾਂ ਹਾਰਵਰਡ ਯੂਨੀਵਰਸਿਟੀ ਦੇ ਪ੍ਰੋਫੈਸਰ ਮਾਈਕਲ ਨੇ ਕਿਹਾ ਸੀ ਕਿ ਉਹ ਪੰਜ ਸੌ ਛੱਤੀ ਈਸਵੀ ਦੇ ਵਿੱਚ ਜਾਣਾ ਕਦੇ ਵੀ ਨਹੀਂ ਪਸੰਦ ਕਰਨਗੇ। ਪੰਜ ਸੌ ਛੱਤੀ ਈਸਵੀ ਨੂੰ ਇਤਿਹਾਸ ਦਾ ਸਭ ਤੋਂ ਜ਼ਿਆਦਾ ਅੱਜ ਤੱਕ ਦਾ ਬੁਰਾ ਦੌਰ ਮੰਨਿਆ ਜਾਂਦਾ ਹੈ। ਪਰ ਅਜਿਹਾ ਕਿਉਂ ਤੇ ਕੀ ਹੋਇਆ ਸੀ ਇਹਨਾਂ ਸਾਲਾਂ ਦੇ ਵਿੱਚ, ਜੇਕਰ ਉਹ ਤੁਸੀਂ ਜਾਣੋਗੇ ਤਾਂ ਤੁਹਾਡੀ ਜਾਣ ਕੇ ਰੂਹ ਕੰਬ ਜਾਵੇਗੀ। ਉਸ ਸਮੇਂ ਕੋਈ ਯੁੱਧ ਹੋਇਆ ਸੀ ਜਾਂ ਫਿਰ ਭਿਆਨਕ ਬਿਮਾਰੀ ਆਈ ਸੀ? ਇਹਨਾਂ ਦੋਨਾਂ ਦੇ ਵਿੱਚੋਂ ਅਜਿਹਾ ਕੁਝ ਵੀ ਨਹੀਂ ਹੈ। ਅਜਿਹਾ ਕੁਝ ਵੀ ਨਹੀਂ ਹੋਇਆ, ਤਾਂ ਫਿਰ ਵੀ ਇਹ ਮਾਨਵ ਸੱਭਿਅਤਾ ਦਾ ਸਭ ਤੋਂ ਬੁਰਾ ਦੌਰ ਕਿਉਂ ਸੀ? ਉਸ ਸਮੇਂ ਮੌਤ ਨੇ ਧਰਤੀ ਦੇ ਉੱਪਰ ਅਜਿਹਾ ਤਾਂਡਵ ਖੇਲਿਆ ਸੀ ਜਿਹੜਾ ਇੱਕ ਦੋ ਮਹੀਨੇ ਨਹੀਂ ਬਲਕਿ ਕਈ ਸਾਲਾਂ ਤੱਕ ਲਗਾਤਾਰ ਚੱਲਿਆ ਸੀ। ਧਰਤੀ ਨੂੰ ਫਿਰ ਤੋਂ ਪਹਿਲਾਂ ਵਰਗੀ ਬਣਨ ਦੇ ਵਿੱਚ ਨੌਂ ਤੋਂ ਦਸ ਸਾਲ ਲੱਗੇ ਸਨ। ਅਜਿਹਾ ਉਸ ਸਮੇਂ ਕੀ ਹੋਇਆ ਸੀ ਤੇ ਕਿਸ ਤਰ੍ਹਾਂ ਹੋਇਆ ਸੀ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਡਿਟੇਲ ਦੇ ਨਾਲ ਦੱਸੂੰਗਾ, ਸੋ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ। ਪੰਜ ਸੌ ਛੱਤੀ ਈਸਵੀ ਦੀ ਸ਼ੁਰੂਆਤ ਦੇ ਵਿੱਚ ਸਭ ਕੁਝ ਨਾਰਮਲ ਚੱਲ ਰਿਹਾ ਹੁੰਦਾ ਹੈ, ਪਰ ਇੱਕ ਦਿਨ ਅਚਾਨਕ ਜਦੋਂ ਲੋਕੀ ਰਾਤ ਨੂੰ ਸੌਂ ਕੇ ਸਵੇਰ ਉੱਠਦੇ ਨੇ ਤਾਂ ਉਹ ਦੇਖਦੇ ਨੇ ਕਿ ਚਾਰੇ ਪਾਸੇ ਹਨੇਰਾ ਹੀ ਹਨੇਰਾ ਹੈ। ਉਸ ਸਮੇਂ ਹਰ ਜਗ੍ਹਾ ਕਾਲੇ ਧੂੜ ਦੇ ਬੱਦਲ ਛਾਏ ਹੋਏ ਹੁੰਦੇ ਨੇ। ਉਸ ਸਮੇਂ ਅਸਮਾਨ ਦੇ ਵਿੱਚ ਸੂਰਜ ਗਾਇਬ ਹੋ ਚੁੱਕਿਆ ਹੁੰਦਾ ਹੈ ਤੇ ਸਾਰੇ ਇਹ ਚੀਜ਼ ਨੂੰ ਦੇਖ ਕੇ ਬਹੁਤ ਜ਼ਿਆਦਾ ਹੈਰਾਨ ਪਰੇਸ਼ਾਨ ਹੋ ਜਾਂਦੇ ਨੇ। ਦੋ ਦਿਨਾਂ ਤੱਕ ਤਾਂ ਲੋਕਾਂ ਨੂੰ ਲੱਗਿਆ ਕਿ ਇਹ ਕੋਈ ਤੂਫਾਨ ਹੈ ਜਾਂ ਮੌਸਮ ਦੇ ਵਿੱਚ ਪਰਿਵਰਤਨ ਹੋਣ ਦੇ ਨਾਲ ਅਜਿਹਾ ਹੋ ਰਿਹਾ ਹੈ, ਪਰ ਹੌਲੀ-ਹੌਲੀ ਇਹਨਾਂ ਧੂਏ ਦੇ ਬੱਦਲਾਂ ਨੇ ਯੂਰਪ ਤੋਂ ਲੈ ਕੇ ਮਿਡਲ ਈਸਟ ਤੇ ਉਸ ਤੋਂ ਬਾਅਦ ਏਸ਼ੀਆ ਨੂੰ ਜਦੋਂ ਕਵਰ ਕਰਨਾ ਸ਼ੁਰੂ ਕਰ ਦਿੱਤਾ ਤਾਂ ਲੋਕਾਂ ਦੇ ਵਿੱਚ ਤਰਥੱਲੀ ਮਚ ਗਈ। ਹੁਣ ਲੋਕ ਕਈ ਦਿਨਾਂ ਤੱਕ ਸੂਰਜ ਦੇ ਨਿਕਲਣ ਦਾ ਇੰਤਜ਼ਾਰ ਕਰਦੇ ਰਹੇ, ਪਰ ਅਸਮਾਨ ਦੇ ਵਿੱਚ ਸੂਰਜ ਤਾਂ ਦੇਖਣਾ ਬਹੁਤ ਦੂਰ ਦੀ ਗੱਲ ਹੈ, ਉਸ ਦੀ ਰੋਸ਼ਨੀ ਦੀ ਕੋਈ ਇੱਕ ਕਿਰਨ ਵੀ ਧਰਤੀ ਦੇ ਉੱਪਰ ਨਹੀਂ ਆ ਰਹੀ ਸੀ। ਹਰ ਪਾਸੇ ਹਨੇਰਾ ਹੀ ਹਨੇਰਾ ਸੀ ਤੇ ਉਸ ਸਮੇਂ ਤੱਕ ਲਾਈਟ ਦੀ ਖੋਜ ਵੀ ਨਹੀਂ ਹੋਈ ਸੀ। ਲੋਕ ਲਾਲਟਨ ਅਤੇ ਲੱਕੜੀ ਨੂੰ ਜਗਾ ਕੇ ਹੀ ਉਸ ਸਮੇਂ ਰੋਸ਼ਨੀ ਕਰਦੇ ਸਨ। ਕਈ ਦਿਨ, ਕਈ ਹਫ਼ਤੇ ਤੇ ਕਈ ਮਹੀਨੇ ਨਿਕਲ ਗਏ, ਪਰ ਕੁਝ ਵੀ ਨਹੀਂ ਬਦਲਿਆ। ਹਜੇ ਵੀ ਅਸਮਾਨ ਦੇ ਵਿੱਚ ਉਸੇ ਤਰ੍ਹਾਂ ਦਾ ਹੀ ਹਨੇਰਾ ਛਾਇਆ ਹੋਇਆ ਸੀ। ਲਗਾਤਾਰ ਕਈ ਮਹੀਨੇ ਹੋ ਚੁੱਕੇ ਸਨ ਤੇ ਸੂਰਜ ਨਾ ਨਿਕਲਣ ਦੇ ਕਾਰਨ ਧਰਤੀ ਦਾ ਤਾਪਮਾਨ ਡਿੱਗਣ ਲੱਗਦਾ ਹੈ ਤੇ ਪੂਰੇ ਗਰਮੀ ਦੇ ਦਿਨਾਂ ਦੇ ਵਿੱਚ ਵੀ ਚੀਨ ਦਾ ਤਾਪਮਾਨ ਹੁੰਦਾ ਹੈ ਜੀ ਸਿਰਫ ਢਾਈ ਡਿਗਰੀ। ਗਰਮੀ ਦੇ ਮੌਸਮ ਦੇ ਵਿੱਚ ਪੂਰੇ ਏਸ਼ੀਆ ਦੇ ਵਿੱਚ ਬਰਫ਼ ਪੈਣ ਲੱਗੀ ਤੇ ਪੂਰੇ ਏਸ਼ੀਆ ਤੋਂ ਲੈ ਕੇ ਯੂਰਪ ਤੱਕ ਸਭ ਕੁਝ ਜੰਮ ਗਿਆ। ਹੁਣ ਲੋਕਾਂ ਦੇ ਕੋਲ ਖਾਣ ਪੀਣ ਦੇ ਲਈ ਜ਼ਿਆਦਾ ਕੁਝ ਨਹੀਂ ਬਚਿਆ ਸੀ। ਇਸ ਸਮੇਂ ਲੋਕ ਬਸ ਇੰਤਜ਼ਾਰ ਕਰ ਰਹੇ ਸਨ ਕਿ ਸੂਰਜ ਕਿਸੇ ਤਰ੍ਹਾਂ ਨਿਕਲ ਆਏ, ਪਰ ਕੁਝ ਸਮੇਂ ਬਾਅਦ ਲੋਕਾਂ ਨੇ ਦੁਬਾਰਾ ਤੋਂ ਸੂਰਜ ਦੇਖਣ ਦੀ ਉਮੀਦ ਬਿਲਕੁਲ ਹੀ ਛੱਡ ਦਿੱਤੀ। ਹੁਣ ਇਹਨਾਂ ਲੋਕਾਂ ਨੂੰ ਲੱਗ ਰਿਹਾ ਸੀ ਕਿ ਸਾਡਾ ਅੰਤ ਨੇੜੇ ਹੈ, ਹੁਣ ਅਸੀਂ ਕੁਝ ਵੀ ਨਹੀਂ ਕਰ ਸਕਦੇ, ਸਾਨੂੰ ਜੇ ਕੋਈ ਬਚਾ ਸਕਦਾ ਹੈ ਤਾਂ ਉਹ ਰੱਬ ਹੀ ਹੈ। ਖਤਰਨਾਕ ਅਕਾਲ ਪੈ ਗਏ ਅਤੇ ਸੋਕੇ ਦੀ ਵਜ੍ਹਾ ਦੇ ਕਾਰਨ ਚਾਰੇ ਪਾਸੇ ਭੁੱਖਮਰੀ ਹੋ ਗਈ ਤੇ ਲੋਕ ਮਰਨ ਲੱਗੇ। ਉਸ ਸਮੇਂ ਦੇ ਲੋਕਾਂ ਨੂੰ ਵਿਗਿਆਨ ਬਾਰੇ ਜ਼ਿਆਦਾ ਜਾਣਕਾਰੀ ਨਹੀਂ ਸੀ, ਨਾ ਹੀ ਉਹ ਪਤਾ ਕਰ ਸਕਦੇ ਸੀ ਕਿ ਅਜਿਹਾ ਕਿਉਂ ਹੋ ਰਿਹਾ ਹੈ। ਲਗਾਤਾਰ ਸੂਰਜ ਨਾ ਨਿਕਲਣ ਦੇ ਕਾਰਨ ਖੇਤੀਬਾੜੀ ਬਰਬਾਦ ਹੋ ਚੁੱਕੀ ਸੀ ਤੇ ਲੋਕਾਂ ਦੇ ਕੋਲ ਖਾਣ ਨੂੰ ਕੁਝ ਵੀ ਨਹੀਂ ਬਚਿਆ ਸੀ। ਉਹਨਾਂ ਨੇ ਜਾਨਵਰਾਂ ਨੂੰ ਮਾਰ ਕੇ ਖਾਣਾ ਸ਼ੁਰੂ ਕਰ ਦਿੱਤਾ। ਇੱਥੋਂ ਤੱਕ ਕਿ ਲੋਕ ਆਪਣੇ ਘਰਾਂ ਦੇ ਵਿੱਚ ਰੱਖੇ ਗਏ ਪਾਲਤੂ ਜਾਨਵਰ ਜਿਵੇਂ ਕਿ ਮੱਝਾਂ, ਗਾਈਆਂ, ਕੁੱਤੇ, ਬਿੱਲੀਆਂ ਨੂੰ ਵੀ ਮਾਰ ਕੇ ਖਾਣ ਲੱਗੇ। ਕੁਝ ਇਤਿਹਾਸਕਾਰ ਤਾਂ ਇਹ ਵੀ ਕਹਿੰਦੇ ਨੇ ਕਿ ਉਸ ਸਮੇਂ ਦੌਰਾਨ ਜਿਹੜਾ ਵੀ ਕੋਈ ਇਨਸਾਨ ਮਰਦਾ ਸੀ, ਉਸ ਦੀ ਮੌਤ ਤੋਂ ਬਾਅਦ ਉਸ ਦੇ ਮਾਸ ਨੂੰ ਵੀ ਪਕਾ ਕੇ ਖਾ ਲਿਆ ਜਾਂਦਾ ਸੀ। ਲਗਾਤਾਰ ਅਠਾਰਾਂ ਮਹੀਨਿਆਂ ਤੱਕ ਅਜਿਹਾ ਹੀ ਚੱਲਦਾ ਰਿਹਾ। ਲੋਕ ਹੁਣ ਹਿੰਮਤ ਹਾਰ ਚੁੱਕੇ ਸਨ ਤੇ ਪੂਰੀ ਦੁਨੀਆ ਦੇ ਵਿੱਚ ਕਰੋੜਾਂ ਲੋਕਾਂ ਦੀ ਮੌਤ ਹੋ ਚੁੱਕੀ ਸੀ। ਪਰ ਅਠਾਰਾਂ ਮਹੀਨਿਆਂ ਤੋਂ ਬਾਅਦ ਅਚਾਨਕ ਇੱਕ ਦਿਨ ਅਸਮਾਨ ਦੇ ਵਿੱਚ ਥੋੜੀ ਜਿਹੀ ਚਮਕ ਨਜ਼ਰ ਆਉਂਦੀ ਹੈ ਤੇ ਸੂਰਜ ਨਿਕਲ ਆਉਂਦਾ ਹੈ। ਸੂਰਜ ਨੂੰ ਦੇਖਦਿਆਂ ਹੀ ਲੋਕਾਂ ਨੇ ਸੁੱਖ ਦਾ ਸਾਹ ਲਿਆ ਤੇ ਉਹਨਾਂ ਨੂੰ ਲੱਗਿਆ ਕਿ ਹੁਣ ਉਹਨਾਂ ਦੀ ਜ਼ਿੰਦਗੀ ਬਿਲਕੁਲ ਨਾਰਮਲ ਹੋ ਜਾਵੇਗੀ। ਪਰ ਕੁਦਰਤ ਦੇ ਵਿੱਚ ਕੁਝ ਵੀ ਇੰਨੀ ਆਸਾਨੀ ਦੇ ਨਾਲ ਨਹੀਂ ਬਦਲਦਾ। ਇਹ ਸੂਰਜ ਚਮਕ ਤਾਂ ਰਿਹਾ ਸੀ, ਪਰ ਇਸ ਦੇ ਵਿੱਚ ਓਨੀ ਗਰਮੀ ਨਹੀਂ ਸੀ ਜਿਹੜੀ ਇਹ ਲੋਕਾਂ ਨੇ ਅਠਾਰਾਂ ਮਹੀਨੇ ਪਹਿਲਾਂ ਵਾਲੇ ਸੂਰਜ ਦੇ ਵਿੱਚ ਮਹਿਸੂਸ ਕੀਤੀ ਸੀ। ਐਕਸਪਰਟ ਦਾ ਕਹਿਣਾ ਹੈ ਕਿ ਸੂਰਜ ਨੂੰ ਚੰਗੀ ਤਰ੍ਹਾਂ ਆਪਣੀ ਧਰਤੀ ਦੇ ਉੱਪਰ ਗਰਮੀ ਬਖੇਰਨ ਦੇ ਲਈ ਜਿਹੜੀ ਧਰਤੀ ਦੇ ਉੱਪਰ ਬਰਫ਼ ਜੰਮੀ ਸੀ, ਉਸ ਨੂੰ ਸੈਟਲਮੈਂਟ ਕਰਨ ਦੇ ਵਿੱਚ ਲਗਭਗ ਨੌਂ ਤੋਂ ਦਸ ਸਾਲ ਲੱਗ ਗਏ ਤੇ ਇਹੀ ਦਹਾਕੇ ਨੂੰ ਪਿਛਲੇ ਤੇਈ ਸੌ ਸਾਲਾਂ ਦੇ ਧਰਤੀ ਦੇ ਇਤਿਹਾਸ ਦਾ ਸਭ ਤੋਂ ਜ਼ਿਆਦਾ ਠੰਡਾ ਦਹਾਕਾ ਵੀ ਮੰਨਿਆ ਜਾਂਦਾ ਹੈ। ਇਹ ਝਟਕੇ ਤੋਂ ਹਜੇ ਲੋਕ ਸੰਭਲੇ ਹੀ ਸਨ ਕਿ ਈਸਟਰਨ ਰੋਮਨ ਅੰਪਾਇਰ ਦੇ ਵਿੱਚ ਉਸੇ ਸਮੇਂ ਹੀ ਪਲੇਗ ਦੀ ਬਿਮਾਰੀ ਫੈਲਣੀ ਸ਼ੁਰੂ ਹੋ ਗਈ। ਇਸ ਤਰ੍ਹਾਂ ਕਈ ਥਾਵਾਂ ਦੇ ਉੱਤੇ ਲਗਾਤਾਰ ਜਵਾਲਾਮੁਖੀ ਵੀ ਫਟਣੇ ਸ਼ੁਰੂ ਹੋ ਗਏ। ਅਜਿਹਾ ਛੇਵੀਂ ਸ਼ਤਾਬਦੀ ਦੇ ਵਿੱਚ ਲਗਾਤਾਰ ਹੁੰਦਾ ਰਿਹਾ। ਇਸ ਕਰਕੇ ਛੇਵੀਂ ਸੈਂਚੁਰੀ ਨੂੰ ਡਾਰਕ ਏਜ ਵੀ ਕਿਹਾ ਜਾਂਦਾ ਹੈ। ਉਸ ਸਮੇਂ ਤੱਕ ਵੀ ਲੋਕਾਂ ਨੂੰ ਇਹ ਨਹੀਂ ਪਤਾ ਲੱਗਿਆ ਸੀ ਕਿ ਆਖਰ ਅਠਾਰਾਂ ਮਹੀਨਿਆਂ ਤੱਕ ਲਗਾਤਾਰ ਦੁਨੀਆ ਹਨੇਰੇ ਦੇ ਵਿੱਚ ਕਿਉਂ ਰਹੀ, ਕਿਉਂ ਸੂਰਜ ਨਹੀਂ ਨਿਕਲਿਆ। ਪਰ ਅੱਜ ਦੇ ਸਾਇੰਟਿਸਟਾਂ ਨੇ ਇਹ ਭੇਦ ਤੋਂ ਪਰਦਾ ਚੱਕ ਦਿੱਤਾ ਹੈ। ਪੰਜ ਸੌ ਛੱਤੀ ਈਸਵੀ ਦੇ ਵਿੱਚ ਆਈਸਲੈਂਡ ਦੇ ਅੰਦਰ ਇੱਕ ਬਹੁਤ ਜ਼ਿਆਦਾ ਭਿਆਨਕ ਜਵਾਲਾਮੁਖੀ ਦਾ ਵਿਸਫੋਟ ਹੋਇਆ ਸੀ। ਇਹ ਵਿਸਫੋਟ ਇੰਨਾ ਜ਼ਿਆਦਾ ਖਤਰਨਾਕ ਸੀ ਕਿ ਇਸ ਦਾ ਲਾਵਾ ਦੂਰ-ਦੂਰ ਤੱਕ ਫੈਲ ਗਿਆ ਸੀ। ਇਹ ਜਵਾਲਾਮੁਖੀ ਫਟਣ ਦੇ ਨਾਲ ਹੀ ਚਾਰੇ ਪਾਸੇ ਅਸਮਾਨ ਦੇ ਵਿੱਚ ਧੂਏ ਦੇ ਬੱਦਲ ਛਾ ਗਏ ਸਨ ਤੇ ਇਹੀ ਬੱਦਲ ਹੌਲੀ-ਹੌਲੀ ਅਸਮਾਨ ਦੇ ਵਿੱਚ ਯੂਰਪ ਤੋਂ ਲੈ ਕੇ ਏਸ਼ੀਆ ਤੱਕ ਫੈਲ ਜਾਂਦੇ ਨੇ। ਦੂਰ ਤੱਕ ਫੈਲੇ ਹੋਏ ਧੂਏ ਦੇ ਇਹ ਕਾਲੇ ਬੱਦਲਾਂ ਦੀ ਚਾਦਰ ਇੰਨੀ ਮੋਟੀ ਸੀ ਕਿ ਇਹਨਾਂ ਦੇ ਵਿੱਚ ਦੀ ਸੂਰਜ ਦੀਆਂ ਕਿਰਨਾਂ ਨਿਕਲ ਕੇ ਧਰਤੀ ਤੱਕ ਨਹੀਂ ਪਹੁੰਚ ਸਕਦੀਆਂ ਸਨ। ਇਸ ਸਾਰੀ ਘਟਨਾ ਦੀ ਜਾਣਕਾਰੀ ਪ੍ਰੋਫੇਸੀਅਸ ਆਫ ਕੇਰਾਸਾਰਾ ਵੱਲੋਂ ਮਿਲਦੀ ਹੈ, ਜਿਹੜੇ ਕਿ ਛੇਵੀਂ ਸਦੀ ਦੇ ਸਭ ਤੋਂ ਜ਼ਿਆਦਾ ਪ੍ਰਸਿੱਧ ਇਤਿਹਾਸਕਾਰ ਨੇ। ਉਹਨਾਂ ਨੇ ਸਾਰੀ ਘਟਨਾ ਬਾਰੇ ਬਹੁਤ ਜ਼ਿਆਦਾ ਡਿਟੇਲ ਦੇ ਵਿੱਚ ਲਿਖਿਆ ਹੈ ਕਿ ਕਿਸ ਤਰ੍ਹਾਂ ਲੋਕ ਸੂਰਜ ਦੀ ਇੱਕ ਝਲਕ ਦੇਖਣ ਦੇ ਲਈ ਤਰਸ ਰਹੇ ਸਨ ਤੇ ਕਿਵੇਂ ਉਹ ਬਹੁਤ ਜ਼ਿਆਦਾ ਬੁਰੀ ਤਰ੍ਹਾਂ ਦੇ ਨਾਲ ਭੁੱਖਮਰੀ ਦੇ ਨਾਲ ਮਰ ਰਹੇ ਸਨ। ਪੰਜ ਸੌ ਛੱਤੀ ਈਸਵੀ ਦੇ ਵਿੱਚ ਕਿੰਨੇ ਲੋਕਾਂ ਦੀ ਮੌਤ ਹੋਈ ਸੀ, ਇਹ ਸਾਰੇ ਘਟਨਾਕ੍ਰਮ ਦੇ ਦੌਰਾਨ ਇਹਦੀ ਕੋਈ ਸਹੀ ਜਾਣਕਾਰੀ ਕਿਤੇ ਵੀ ਸਾਨੂੰ ਲਿਖੀ ਹੋਈ ਨਹੀਂ ਮਿਲਦੀ। ਪਰ ਇਤਿਹਾਸਕਾਰਾਂ ਦੇ ਮੁਤਾਬਕ ਇੰਨੀ ਜ਼ਿਆਦਾ ਭਿਆਨਕ ਤਬਾਹੀ ਧਰਤੀ ਦੇ ਉੱਪਰ ਕਦੇ ਵੀ ਨਹੀਂ ਹੋਈ ਸੀ। ਉਹਨਾਂ ਦੇ ਮੁਤਾਬਕ ਉਸ ਸਮੇਂ ਪੱਚੀ ਮਿਲੀਅਨ ਤੋਂ ਲੈ ਕੇ ਸੌ ਮਿਲੀਅਨ ਦੇ ਵਿਚਕਾਰ ਲੋਕਾਂ ਦੀ ਮੌਤ ਹੋ ਗਈ ਸੀ। ਇਹ ਡਾਰਕ ਏਜ ਤੋਂ ਬਿਨਾਂ ਧਰਤੀ ਦੇ ਉੱਪਰ ਹੋਰ ਵੀ ਕਈ ਅਜਿਹੀਆਂ ਘਟਨਾਵਾਂ ਹੋਈਆਂ ਨੇ ਜਦੋਂ ਧਰਤੀ ਦੇ ਉੱਪਰ ਰਹਿਣ ਵਾਲੇ ਲੋਕਾਂ ਦਾ ਜੀਵਨ ਖਤਰੇ ਦੇ ਵਿੱਚ ਆ ਗਿਆ ਸੀ। ਅਜਿਹੀ ਹੀ ਤਬਾਹੀ ਪਹਿਲੇ ਅਤੇ ਦੂਜੇ ਵਿਸ਼ਵ ਯੁੱਧ ਦੇ ਦੌਰਾਨ ਵੀ ਦੁਨੀਆ ਨੇ ਦੇਖੀ ਸੀ। ਸੰਨ ਉੱਨੀ ਸੌ ਅਠਾਰਾਂ ਦੇ ਵਿੱਚ ਸਪੈਨਿਸ਼ ਫਲੂ ਨਾਮ ਦੀ ਇੱਕ ਬਿਮਾਰੀ ਨੇ ਬਹੁਤ ਜ਼ਿਆਦਾ ਕੋਹਰਾਮ ਮਚਾਇਆ ਸੀ। ਉਸ ਦੌਰਾਨ ਦੋ ਕਰੋੜ ਲੋਕਾਂ ਦੀ ਮੌਤ ਹੋ ਗਈ ਸੀ। ਕੁਝ ਇਤਿਹਾਸਕਾਰ ਤਾਂ ਇਹ ਸੰਖਿਆ ਨੂੰ ਚਾਰ ਤੋਂ ਪੰਜ ਕਰੋੜ ਵੀ ਦੱਸਦੇ ਨੇ। ਇਸ ਤੋਂ ਬਿਨਾਂ ਨਾਜੀ, ਚੰਗੇਜ਼ ਖਾਨ ਤੇ ਤੈਮੂਰ ਵਰਗੇ ਕਈ ਸ਼ਾਸਕ ਹੋਏ ਨੇ ਜਿਨ੍ਹਾਂ ਨੇ ਬਹੁਤ ਸਾਰੇ ਲੋਕਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਸੀ, ਜਾਂ ਕਹਿ ਸਕਦੇ ਹਾਂ ਕਿ ਲੱਖਾਂ ਲੋਕਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਸੀ। ਪਰ ਇਹ ਸਾਰੀਆਂ ਚੀਜ਼ਾਂ ਵੀ ਇਤਿਹਾਸ ਦੇ ਬੁਰੇ ਦੌਰ ਦੇ ਵਿੱਚ ਸ਼ਾਮਲ ਨਹੀਂ ਹਨ। ਚੌਦ੍ਹਵੀਂ ਸਦੀ ਦੇ ਅੰਤ ਵਿੱਚ ਬਲੈਕ ਡੈਥ ਨਾਮ ਦੀ ਬਿਮਾਰੀ ਨੇ ਪੂਰੇ ਯੂਰਪ ਨੂੰ ਆਪਣੀ ਚਪੇਟ ਦੇ ਵਿੱਚ ਲੈ ਲਿਆ ਸੀ ਤੇ ਇਸ ਬਿਮਾਰੀ ਦੇ ਕਾਰਨ ਪੂਰੇ ਯੂਰਪ ਦੀ ਅੱਧੀ ਆਬਾਦੀ ਦੀ ਮੌਤ ਹੋ ਗਈ ਸੀ। ਇਸ ਜੀ ਕੁਝ ਜਾਣਕਾਰੀ ਇਤਿਹਾਸ ਦੇ ਸਭ ਤੋਂ ਜ਼ਿਆਦਾ ਬੁਰੇ ਸਾਲ ਪੰਜ ਸੌ ਛੱਤੀ ਈਸਵੀ ਦੇ ਬਾਰੇ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ ਤੇ ਸਾਡੇ YouTube ਦੇ ਚੈਨਲ Jot Tv ਨੂੰ ਜਰੂਰ ਸਬਸਕ੍ਰਾਈਬ ਕਰਨਾ। ਧੰਨਵਾਦ।